ਪਾਠ 8, ਖਰਗੋਸ਼ ਤੇ ਕਿਸਾਨ। ਬਿਰਜੂ ਕਿਸਾਨ ਨੇ ਖੇਤ ਵਿੱਚ ਗਾਜਰਾਂ ਦੀ ਫਸਲ ਬੀਜੀ। ਜਦੋਂ ਉਸ ਦਾ ਖਾਲੀ ਖੇਤ ਹਰੇ ਲਹਿਲਹਾਉਂਦੇ ਬੂਟਿਆਂ ਨਾਲ ਭਰ ਗਿਆ, ਉਸਨੇ ਕੁਦਰਤ ਦਾ ਸ਼ੁਕਰ ਕੀਤਾ। ਹੁਣ ਉਸ ਨੂੰ ਯਕੀਨ ਸੀ ਕਿ ਜਲਦੀ ਹੀ ਉਹ ਗਾਜਰਾਂ ਦੀ ਭਰਪੂਰ ਫਸਲ ਨਾਲ ਮਾਲਾਮਾਲ ਹੋ ਜਾਵੇਗਾ। ਉਹ ਹੋਰ ਮਿਹਨਤ ਨਾਲ ਆਪਣੇ ਖੇਤ ਵਿੱਚ ਕੰਮ ਕਰਨ ਲੱਗਿਆ। ਇੱਕ ਦਿਨ ਕੁਝ ਅਜਿਹਾ ਹੋਇਆ ਕਿ ਬਿਰਜੂ ਦਾ ਦਿਲ ਹੀ ਟੁੱਟ ਗਿਆ। ਜਦੋਂ ਉਹ ਆਪਣੇ ਖੇਤ ਵਿੱਚ ਪਹੁੰਚਿਆ ਤਾਂ ਉਸਨੇ ਦੇਖਿਆ ਥਾਂ-ਥਾਂ ਗਾਜਰਾਂ ਦੇ ਬੂਟੇ ਕੁਤਰੇ ਹੋਏ ਸਨ। ਕਿਸੇ ਨੇ ਗਾਜਰਾਂ ਕੱਢ ਲਈਆਂ ਹਨ। ਉਸ ਦੇ ਖੇਤ ਵਿੱਚ ਹਰ ਪਾਸੇ ਵੀਰਾਨੀ ਛਾਈ ਹੋਈ ਸੀ। ਇੰਜ ਜਾਪਦਾ ਸੀ ਜਿਵੇਂ ਉਸ ਦੇ ਖੇਤ ਵਿੱਚ ਕੋਈ ਰਾਖਸ਼ ਫਿਰ ਗਿਆ ਹੋਵੇ। ਫਿਰ ਉਸਨੇ ਨਿੱਕੇ-ਨਿੱਕੇ ਪੈਰਾਂ ਦੇ ਨਿਸ਼ਾਨ ਦੇਖੇ। ਉਹ ਉਹਨਾਂ ਨਿਸ਼ਾਨਾਂ ਦੇ ਪਿੱਛੇ-ਪਿੱਛੇ ਉਸ ਥਾਂ ਜਾ ਪਹੁੰਚਿਆ ਜਿੱਥੇ ਬਹੁਤ ਸਾਰੇ ਖਰਗੋਸ਼ ਰਹਿੰਦੇ ਸਨ। ਉਹ ਸਮਝ ਗਿਆ ਕਿ ਉਸ ਦੇ ਖੇਤ ਦਾ ਨੁਕਸਾਨ ਇਹਨਾਂ ਖਰਗੋਸ਼ਾਂ ਨੇ ਹੀ ਕੀਤਾ ਹੈ। ਖਰਗੋਸ਼ਾਂ ਨੂੰ ਫੜਨ ਲਈ ਉਸਨੇ ਉਹਨਾਂ ਦੀ ਖੁੱਡ ਤੋਂ ਬਾਹਰ ਜਾਲ ਲਗਾ ਦਿੱਤਾ। ਚੋਰ ਫੜੇ ਜਾਣਗੇ, ਇਹ ਸੋਚ ਕੇ ਉਸਨੇ ਸੁੱਖ ਦਾ ਸਾਹ ਲਿਆ। ਉੱਧਰ ਜਦੋਂ ਖਰਗੋਸ਼ਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਬਾਹਰ ਸ਼ਿਕਾਰੀ ਨੇ ਜਾਲ ਵਿਛਾ ਦਿੱਤਾ, ਤਾਂ ਉਹਨਾਂ ਨੂੰ ਬੜਾ ਫਿਕਰ ਪਿਆ। ਗਾਜਰਾਂ ਤਾਂ ਗਈਆਂ ਹੀ, ਪਰ ਨਾਲ ਹੀ ਉਹਨਾਂ ਦੀ ਜਾਨ ਵੀ ਕੁੜਿੱਕੀ ਵਿੱਚ ਫਸ ਗਈ ਸੀ। ਹੁਣ ਕੀ ਹੋਵੇਗਾ? ਇਹ ਸੋਚ ਕੇ ਖਰਗੋਸ਼ਾਂ ਨੇ ਆਪਣੇ ਤੋਂ ਵੱਡੇ ਖਰਗੋਸ਼ਾਂ ਨੂੰ ਕਿਸਾਨ ਕੋਲ ਜਾਣ ਲਈ ਕਿਹਾ। ਬੁੱਢਾ ਖਰਗੋਸ਼ ਸਿਆਣਾ ਸੀ। ਉਹ ਗੱਲਬਾਤ ਕਰਨਾ ਜਾਣਦਾ ਸੀ। "ਦੱਸੋ ਮਹਾਰਾਜ, ਮੇਰੇ ਲਈ ਕੀ ਹੁਕਮ ਹੈ? ਜੇਕਰ ਕੋਈ ਖਰਗੋਸ਼ ਚਾਹੀਦਾ ਹੈ ਤਾਂ ਮੈਂ ਪੇਸ਼ ਕਰ ਸਕਦਾ ਹਾਂ," ਖਰਗੋਸ਼ ਨੇ ਕਿਹਾ। ਕਿਸਾਨ ਤਾਂ ਪਹਿਲਾਂ ਹੀ ਬਹੁਤ ਗੁੱਸੇ ਵਿੱਚ ਸੀ, ਤਾਂ ਉਹ ਕਹਿਣ ਲੱਗਿਆ, "ਹੁਕਮ ਕੋਈ ਨਹੀਂ, ਬਸ ਤੁਹਾਨੂੰ ਇੱਥੋਂ ਜਾਣ ਲਈ ਕਹਿਣਾ ਹੈ। ਤੁਸੀਂ ਮੇਰੀ ਫਸਲ ਉਜਾੜ ਕੇ ਰੱਖ ਦਿੱਤੀ ਹੈ।" "ਮਹਾਰਾਜ, ਇੱਦਾਂ ਨਾ ਕਹੋ। ਤੁਸੀਂ ਸਾਡੇ ਅੰਨਦਾਤਾ ਹੋ। ਤੁਹਾਨੂੰ ਛੱਡ ਕੇ ਅਸੀਂ ਕਿੱਥੇ ਜਾ ਸਕਦੇ ਹਾਂ?" "ਦੇਖ, ਮੈਨੂੰ ਬਹੁਤ ਚਲਾਕੀ ਤਾਂ ਆਉਂਦੀ ਨਹੀਂ। ਮੈਂ ਆਪਣੇ ਖੇਤ ਵਿੱਚ ਗਾਜਰਾਂ ਦੀ ਫਸਲ ਬੀਜੀ ਸੀ, ਜਿਸ ਨੂੰ ਤੁਸੀਂ ਪੂਰੀ ਤਰ੍ਹਾਂ ਉਜਾੜ ਕੇ ਰੱਖ ਦਿੱਤਾ ਹੈ।" ਖਰਗੋਸ਼ ਨੇ ਕਿਸਾਨ ਦੀ ਗੱਲ ਸੁਣ ਕੇ ਆਪਣਾ ਸਰ ਝੁਕਾ ਲਿਆ ਤੇ ਕਿਹਾ, "ਸਾਡਾ ਇਸ ਵਿੱਚ ਕੋਈ ਕਸੂਰ ਨਹੀਂ। ਕਸੂਰ ਸਾਡੇ ਨੱਕ ਦਾ ਹੈ। ਜਿੱਥੇ ਹੀ ਤਾਜ਼ੀਆਂ ਗਾਜਰਾਂ ਦੀ ਖੁਸ਼ਬੂ ਆਉਂਦੀ ਹੈ, ਇਹ ਹਿੱਲਣਾ ਸ਼ੁਰੂ ਹੋ ਜਾਂਦਾ ਹੈ। ਫਿਰ ਅਸੀਂ ਕੁਝ ਨਹੀਂ ਕਰ ਸਕਦੇ। ਤੁਹਾਨੂੰ ਪਤਾ ਹੀ ਹੈ ਕਿ ਗਾਜਰ ਸਾਡੀ ਮਨਪਸੰਦ ਖੁਰਾਕ ਹਨ।"
ਕਿਸਾਨ ਨੇ ਕਿਹਾ, "ਮੈਨੂੰ ਕੁਝ ਨਹੀਂ ਪਤਾ। ਤੁਹਾਨੂੰ ਮੇਰਾ ਖੇਤ ਛੱਡ ਕੇ ਜਾਣਾ ਹੀ ਪਵੇਗਾ। ਮੈਂ ਹੋਰ ਨੁਕਸਾਨ ਸਹਿਣ ਨਹੀਂ ਕਰ ਸਕਦਾ।" ਕਿਸਾਨ ਤੇ ਖਰਗੋਸ਼ ਦੀ ਤਕਰਾਰ ਤੋਂ ਬਾਅਦ ਖਰਗੋਸ਼ਾਂ ਨੇ ਕਿਸਾਨ ਨੂੰ ਸਮਝੌਤੇ ਦੀ ਪੇਸ਼ਕਸ਼ ਕੀਤੀ। ਖਰਗੋਸ਼ਾਂ ਦੇ ਵੱਡੇ ਮੁਖੀ ਨੇ ਕਿਹਾ ਕਿ ਉਹ ਕਿਸਾਨ ਦੀ ਫਸਲ ਦਾ ਨੁਕਸਾਨ ਨਹੀਂ ਕਰਨਗੇ। ਉਹ ਕਿਸਾਨ ਦੇ ਖੇਤ ਵਿੱਚ ਉਸ ਨਾਲ ਕੰਮ ਕਰਾਉਣਗੇ ਤੇ ਕਿਸਾਨ ਇਸ ਦੇ ਬਦਲੇ ਉਹਨਾਂ ਨੂੰ ਉਹਨਾਂ ਦੇ ਹਿੱਸੇ ਦੀਆਂ ਗਾਜਰਾਂ ਦੇ ਦੇਵੇਗਾ। ਉਹਨਾਂ ਆਪਣੀ ਮਿਹਨਤ ਦੇ ਬਦਲੇ ਫਸਲ ਦਾ ਇੱਕ ਹਿੱਸਾ ਲੈਣ ਦੀ ਸ਼ਰਤ ਦੱਸ ਦਿੱਤੀ। "ਪਰ ਤੁਸੀਂ ਮੇਰੇ ਲਈ ਕੀ ਕੰਮ ਕਰੋਗੇ?" ਕਿਸਾਨ ਨੇ ਪੁੱਛਿਆ। ਖਰਗੋਸ਼ ਨੇ ਕਿਹਾ ਕਿ ਉਹ ਜ਼ਮੀਨ ਦੇ ਹੇਠਾਂ ਮਿੱਟੀ ਨੂੰ ਪੋਲਾ ਕਰ ਦੇਣਗੇ। ਉਹ ਉਸ ਵਾਸਤੇ ਖੇਤ ਨੂੰ ਵਾਹ ਦੇਣਗੇ ਤੇ ਇਸ ਤਰ੍ਹਾਂ ਨਰਮ ਜ਼ਮੀਨ ਵਿੱਚ ਉਸ ਦੀ ਗਾਜਰਾਂ ਦੀ ਫਸਲ ਜ਼ਿਆਦਾ ਹੋਵੇਗੀ। ਉਹਨਾਂ ਦੀ ਮਿਹਨਤ ਦੇ ਬਦਲੇ ਕਿਸਾਨ ਖੇਤ ਦਾ ਇੱਕ ਹਿੱਸਾ ਫਸਲ ਬੀਜ ਕੇ ਖਰਗੋਸ਼ਾਂ ਲਈ ਛੱਡ ਦੇਵੇਗਾ। ਕਿਸਾਨ ਨੇ ਉਹਨਾਂ ਦੀ ਇਹ ਸ਼ਰਤ ਮੰਨ ਲਈ। ਇਸ ਤਰ੍ਹਾਂ ਕਰਨ ਨਾਲ ਖਰਗੋਸ਼ਾਂ ਹੱਥੋਂ ਉਸ ਦੀ ਸਾਰੀ ਫਸਲ ਉਜੜਨ ਤੋਂ ਬਚ ਗਈ।